ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਇੱਕ ਅਜਿਹੀ ਸਬਜ਼ੀ ਦੀ। ਗਰਮ ਰੁੱਤ, ਗਰਮੀਆਂ ਦੀ ਜਿਹੜੀ ਰੁੱਤ ਦੇ ਵਿੱਚ ਸਬਜ਼ੀਆਂ ਹੁੰਦੀਆਂ ਨੇ, ਉਹਦੇ ਵਿੱਚ ਇੱਕ ਅਜਿਹੀ ਸਬਜ਼ੀ ਦੀ ਗੱਲ ਕਰਨੀ ਆ ਜਿਹੜੀ ਤੁਹਾਨੂੰ ਜਾ ਕੇ ਸਿਆਲਾਂ ਦੇ ਵਿੱਚ ਫਾਇਦਾ ਕਰਦੀ ਹੈ। ਆਪਣੇ ਇੱਕ ਸੱਜਣ ਪਿੰਡ ਹਰਦਾਸਪੁਰਾ ਤੋਂ, ਆਪਣੇ ਯਾਰ ਯਾਰ ਦੋਸਤ ਮਿੱਤਰ ਪਿਆਰੇ, ਕਈ ਵਾਰ ਕੈਨੇਡਾ ਕੈਨੇਡਾ ਜਾ ਚੁੱਕੇ ਨੇ, ਕਈ ਵਾਰ ਵੈਲਡਿੰਗ ਦਾ ਕੰਮ ਕਰਦੇ ਨੇ ਉਹ। ਵੈਸੇ ਉਹ ਆਪਣੇ ਜਦੋਂ ਪਿੰਡ ਆਉਂਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਛੋਟੇ ਭਰਾ ਨੇ ਉਹ ਹਲਦੀ ਦਾ ਕਾਰੋਬਾਰ ਕਰਦੇ ਨੇ, ਹਲਦੀ ਬੀਜਦੇ ਨੇ ਅਤੇ ਉਹ ਔਰਗੈਨਿਕ ਹਲਦੀ ਹੁੰਦੀ ਸਾਰੀ ਉਹਨਾਂ ਦੀ। ਅਤੇ ਮੰਨ ਲਓ ਉਹਨਾਂ ਦੀ ਇੱਕ ਵਿੱਘੇ ਦੇ ਵਿੱਚੋਂ ਇੱਕ ਲੱਖ ਦੀ ਹਲਦੀ ਹੁੰਦੀ ਹੈ ਪੱਕੀ ਗਰੰਟੀ, ਕਿਉਂਕਿ ਇੰਨੀ ਮਿਹਨਤ, ਇੰਨੀ ਸਾਫ਼ ਸਫਾਈ ਹਲਦੀ ਦੀ ਅਤੇ ਪਿਸਾਈ ਲਾ ਲਓ, ਬਹੁਤ ਵਧੀਆ ਉਹ ਕੰਮ ਕਰਦੇ ਨੇ। ਅਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਆ, ਉਹ ਕਹਿੰਦੇ ਕੈਨੇਡਾ ਦੇ ਵਿੱਚ ਕੀ ਕਰਦੇ ਆ ਅੱਜ ਕੱਲ੍ਹ ਜਿਹੜੇ ਨੌਜਵਾਨ ਗੱਭਰੂ ਕੁੜੀਆਂ ਮੁੰਡੇ ਜਾਂਦੇ ਨੇ ਜਾਂ ਹੋਰ ਪਹਿਲਾਂ ਜਿਹੜੇ ਰਿਹਾਇਸ਼ ਕਰਦੇ ਨੇ ਉੱਥੇ, ਜਦੋਂ ਕੰਮ ਕਰਦੇ ਨੇ, ਕੰਮ ਕਰਨ ਤੋਂ ਬਾਅਦ ਉਹ ਹੰਭ ਜਾਂਦੇ ਨੇ, ਜਦੋਂ ਕਿਸੇ ਲੱਤਾਂ ਦੁਖਦੀਆਂ ਨੇ ਕੋਈ ਜਾਣੀ ਐਂ ਮੰਨ ਲਓ ਵੀ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਵੀ ਮਾਹੌਲ ਥੋੜ੍ਹਾ ਜਿਹਾ ਹੈਗਾ ਇਸ ਚੀਜ਼ ਦਾ ਵੀ ਜ਼ਿਆਦਾ ਗੰਭੀਰ ਆ ਇਹ ਸਮੱਸਿਆ ਜਿਹੜੀ ਪਿੰਜਣੀਆਂ ਦਰਦ ਹੋਣਾ। ਉਹ ਕਹਿੰਦੇ ਵੀ ਇੱਕ ਅਜਿਹੀ ਸਬਜ਼ੀ ਆ ਗਰਮ ਰੁੱਤ ਦੀ ਜਿਹਨੂੰ ਆਪਾਂ ਸਾਂਭ ਕੇ ਰੱਖ ਲਈਏ, ਜਿਹਨੂੰ ਆਪਾਂ ਸਾਂਭ ਕੇ ਰੱਖ ਲਈਏ ਤਾਂ ਉਹ ਸਿਆਲਾਂ ਦੇ ਵਿੱਚ ਆਪਣਾ ਬਹੁਤ ਫਾਇਦਾ ਕਰਦੀ ਹੈ। ਸਿੱਧਾ ਕਹੀਏ ਤਾਂ ਜਿਹੜੇ ਬੰਦੇ ਮੀਟ ਖਾਂਦੇ ਆ ਅਤੇ ਦੂਜੇ ਪਾਸੇ ਜਿਹੜੇ ਬੰਦੇ ਸ਼ਾਕਾਹਾਰੀ ਨੇ, ਮੀਟ ਨਹੀਂ ਖਾਂਦੇ, ਅਤੇ ਮੀਟ ਦੇ ਬਰਾਬਰ ਉਹਨਾਂ ਨੇ ਖੁਰਾਕ ਲੈਣੀ ਆ, ਤਾਂ ਉਹ ਇਹ ਸਬਜ਼ੀ ਇਹ ਸਬਜ਼ੀ ਉਹਨਾਂ ਲਈ ਫਾਇਦੇਮੰਦ ਆ। ਕਿਉਂਕਿ ਜਿਹੜੀ ਇਹਦੇ ਵਿੱਚ ਤਾਕਤ ਆ ਉਹ ਜਿੰਨੀਆਂ ਆਪਣੇ ਸਰੀਰ ਨੂੰ ਘਾਟਾਂ ਨੇ, ਮੰਨ ਲਓ ਅੱਜ ਕੱਲ੍ਹ ਬੀ ਟਵੈਲਵ ਦੀ ਖਾਸੀ ਦੱਸੀ ਵੀ ਹੈ ਘਾਟ ਆ, ਵੀ ਬੀ ਟਵੈਲਵ ਦੇ ਵਿਟਾਮਿਨ ਦੀ ਘਾਟ ਆ, ਉਹਦੇ ਕਰਕੇ ਲੱਤਾਂ 'ਚ ਚੀਸਾਂ ਪੈਂਦੀਆਂ ਨੇ। ਅਤੇ ਉਹ ਵੀਰ ਕਹਿੰਦਾ ਵੀ ਉੱਥੇ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਖਾਂਦੇ ਨੇ ਸਿਆਲਾਂ ਦੇ ਵਿੱਚ, ਵੈਸੇ ਤਾਂ ਉੱਥੇ ਠੰਡ ਹੀ ਰਹਿੰਦੀ ਤੁਹਾਨੂੰ ਪਤਾ ਹੀ ਹੈ, ਅਤੇ ਉਹ ਮੀਟ ਦੇ ਬਰਾਬਰ ਆ, ਮੀਟ ਦੇ ਬਰਾਬਰ ਉਹ ਚੀਜ਼। ਤੁਹਾਨੂੰ ਦਿਖਾਉਂਦੇ ਹਾਂ ਅੱਜ ਉਹ ਕਿਹੜੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਏ ਆਪਾਂ। ਉਹ ਹੈਗਾ ਜੀ ਆਪਣਾ ਪੇਠਾ, ਇਹ ਆ ਸਬਜ਼ੀ ਜੀ। ਉਹ ਗਰਮੀਆਂ ਦੇ ਵਿੱਚ ਕਿੰਨੀ ਸਵਾਦ ਸਬਜ਼ੀ ਬਣਦੀ ਹੈ ਸਭ ਨੂੰ ਪਤਾ, ਠੀਕ ਹੈ ਜੀ। ਪਰ ਸਿਆਲਾਂ ਦੇ ਵਿੱਚ ਵੀ ਇਹ ਕੰਮ ਕੰਮ ਲੈਂਦੇ ਲੋਕ, ਇਹ ਤੋਂ ਇਹਦੇ ਬਾਰੇ ਪਹਿਲਾਂ ਨਹੀਂ ਪਤਾ ਸੀ, ਹੁਣ ਪਤਾ ਲੱਗਿਆ ਉਹ ਬਾਈ ਤੋਂ। ਉਹ ਕਹਿੰਦਾ ਗਾਰੰਟੀ ਆ, ਭਾਵੇਂ ਜਿਹੜੇ ਕੈਨੇਡਾ ਰਹਿੰਦੇ ਨੇ ਉਹ ਕੈਨੇਡਾ ਮੇਰੇ ਐਡਰੈਸ 'ਤੇ ਮੈਨੂੰ ਫੋਨ ਕਰ ਲੈਣ, ਜਿਹੜੇ ਇੱਥੇ ਪੰਜਾਬ 'ਚ ਰਹਿੰਦੇ ਨੇ ਉਹ ਹਰਦਾਸਪੁਰੇ ਜਾ ਆਉਣ, ਜਾਣੀ ਕਿ ਜੇ ਕਿਸੇ ਨੂੰ ਨਹੀਂ ਯਕੀਨ ਹੈਗਾ। ਉਹ ਬਾਈ ਕੋਲੇ ਵੀਡੀਓ ਬਹੁਤ ਪਈਆਂ ਨੇ, ਮੈਂ ਵੀਡੀਓ ਦਿਖਾਊਂ, ਵੀਡੀਓ ਮੰਗਾਵਾਂਗੇ ਆਪਾਂ ਉਹ ਤੋਂ ਬਾਈ ਤੋਂ, ਫਿਰ ਆਪਣੇ ਚੈਨਲ 'ਤੇ ਪਾਵਾਂਗੇ ਵੀ ਜਿਹੜੇ ਜਿਹੜੇ ਬੰਦੇ ਇਹਨਾਂ ਨੂੰ ਇਹਨਾਂ ਨੂੰ ਇਹਦੀ ਖੁਰਾਕ ਲੈਂਦੇ ਨੇ ਅਤੇ ਪੂਰੀ ਤਰ੍ਹਾਂ ਤੰਦਰੁਸਤ ਨੇ। ਕਰਨਾ ਕੀ ਆ, ਇਹਨੂੰ ਗਰਮ ਰੁੱਤ ਦੇ ਵਿੱਚ ਜਿਹੜੇ ਤੁਹਾਡੇ ਕੋਲ ਪੇਠਾ ਜਿੰਨਾ ਖੇਤਾਂ ਦੇ ਵਿੱਚ ਲੱਗਦਾ, ਇਹਨੂੰ ਤੁਸੀਂ ਸਾਂਭ ਕੇ ਰੱਖ ਲੈਣਾ।
ਸਾਂਭਣਾ ਕਿਤੇ ਜੋ ਸਿਆਲ ਹੋਇਆ, ਸਿਆਲ ਆ ਗਿਆ, ਠੰਡ ਹੋ ਗਈ ਨਵੰਬਰ ਦਸੰਬਰ ਮਹੀਨੇ ਦੇ ਵਿੱਚ, ਤਾਂ ਇਹਦੇ ਜਦੋਂ ਜਿਹੜੇ ਇਹਦੇ ਵਿੱਚ ਬੀ ਹੋਣਗੇ ਬੀ, ਤੁਸੀਂ ਉਹਨਾਂ ਨੂੰ ਖਾਣਾ ਹਰ ਰੋਜ਼ ਪੰਜ ਤੋਂ ਸੱਤ, ਸੱਤ ਤੋਂ ਨੌ, ਦਸ ਬੀ ਤੁਸੀਂ ਖਾਣੇ ਆ ਇੱਕ ਦਿਨ ਦੇ ਵਿੱਚ, ਤੇ ਲਗਾਤਾਰ ਤੁਸੀਂ ਤਿੰਨ ਮਹੀਨੇ ਖਾਣੇ। ਤੇ ਇਹਨਾਂ ਦੇ ਬੀ ਖਾਧੇ ਹੋਏ ਤੁਹਾਡੇ ਸਰੀਰ ਨੂੰ ਦੱਸਣਗੇ ਵੀ ਤੁਸੀਂ ਨੇ ਕੋਈ ਨਾ ਕੋਈ ਖੁਰਾਕ ਖਾਧੀ ਆ, ਕਿਉਂਕਿ ਇਹਦੇ ਆਪਣੇ ਮਗਜ਼ ਮਿਲਦੇ ਆ ਦੁਕਾਨਾਂ ਤੋਂ। ਹੁਣ ਆਪਾਂ ਕਹਿੰਦੇ ਵੀ ਉਹ ਮਗਜ਼ ਬਣਦੇ ਕਿੱਥੋਂ ਆ, ਆਉਂਦੇ ਕਿੱਥੋਂ ਆ? ਉਹ ਉਹ ਆਹੀ ਨੇ ਆਪਣਾ ਪੇਠਾ ਹੋ ਗਿਆ ਜੀ, ਉਹ ਛੋਟੇ ਦੂਜਾ ਤਰਬੂਜ ਹੋ ਗਏ ਜੀ ਨਿੱਕੇ, ਤੇ ਛੋਟੇ ਖਰਬੂਜੇ ਹੋ ਗਏ ਜੀ, ਉਹ ਉਹ ਸਾਰੇ ਚੀਜ਼ਾਂ ਉਹ ਮਗਜ਼ ਉਹਨਾਂ ਦੇ ਹੁੰਦੇ ਆ। ਇਹ ਸਭ ਤੋਂ ਵੱਡਾ ਜੀ, ਇਹਦਾ ਬੀਜ ਸਭ ਤੋਂ ਵੱਡਾ ਹੁੰਦਾ ਤੇ ਇਹਦੇ ਵਿੱਚ ਸਭ ਤੋਂ ਦੁੱਗਣੀ ਚੌਗਣੀ ਤਾਕਤ ਹੈ ਜੀ। ਜਾਣੀ ਮੈਂ ਜਿਸ ਹਿਸਾਬ ਨਾਲ ਉਸ ਵੀਰੇ ਤੋਂ ਸੁਣਿਆ, ਉਸ ਹਿਸਾਬ ਨਾਲ ਮੈਨੂੰ ਵੀ ਲੱਗਦਾ ਵੀ ਹਾਂ ਇਹ ਹੋ ਸਕਦਾ, ਕਿਉਂਕਿ ਜਦੋਂ ਇਹ ਉਹਨੂੰ ਬਹੁਤ ਝੂਠ ਬੋਲਣ ਦੀ ਕੀ ਲੋੜ ਆ, ਉਹਦੇ ਸੰਗੀ ਸਾਥੀ ਖਾਂਦੇ ਹੋਣਗੇ ਤਾਂ ਹੀ ਉਹਨੇ ਕਿਹਾ। ਜਾਣੀ ਮੈਂ ਤਾਂ ਅੱਜ ਤੋਂ ਇਹ ਸਾਂਭ ਲਏ ਜੀ, ਜਿੰਨੇ ਮੈਂ ਬੇਨਤੀ ਕਰਦਾ ਵੀ ਜਿਹੜੇ ਆਪਣੇ ਜਿਹੜੇ ਜਿੰਨੇ ਸੁੱਕੇ ਪੱਕੇ ਪੱਕੇ ਕਹਾਂਗੇ, ਜਿੰਨੇ ਪੱਕੇ ਪੇਠੇ ਮੇਰੇ ਕੋਲ ਪਏ ਆ ਇੱਥੇ, ਆਪਾਂ ਹੁਣ ਕੋਈ ਨਹੀਂ ਵੇਚਣਾ ਜੀ, ਸਾਰੇ ਆਪਾਂ ਸਾਂਭ ਕੇ ਰੱਖਣੇ ਤੇ ਆਪਾਂ ਸਿਆਲਾਂ 'ਚ ਖਾਣੇ ਇਹਨਾਂ ਦੇ ਬੀਜ ਤੇ ਆਪਣੇ ਸਾਥੀਆਂ ਨੂੰ ਵੀ ਖਵਾਉਣੇ ਆ। ਤੇ ਜਿਹੜੇ ਯਾਨੀ ਕਿ ਲੱਤਾਂ ਪਿੰਜਰੀਆਂ 'ਚ ਦਰਦ ਹੁੰਦਾ ਜਾਂ ਚੀਸਾਂ ਪੈਂਦੀਆਂ ਨੇ, ਉਹ ਤੋਂ ਆਪਾਂ ਪੂਰੀ ਤਰ੍ਹਾਂ ਛੁਟਕਾਰਾ ਪਾਉਣਾ। ਤਾਂ ਬੇਨਤੀ ਵੀ ਸਾਂਭ ਕੇ ਰੱਖ ਲਓ ਇਸ ਚੀਜ਼ ਨੂੰ, ਇਹ ਤੁਹਾਡੇ ਸਿਆਲਾਂ 'ਚ ਬਹੁਤ ਕੰਮ ਆਊਗੀ। ਇਹਦੇ ਬੀਜ ਤੁਸੀਂ ਖਾਣੇ ਆ ਸਿਆਲਾਂ ਦੇ ਵਿੱਚ। ਧੰਨਵਾਦ ਜੀ।